ਦੋਸਤੋ, ਤੁਹਾਨੂੰ ਮੈਂ ਦੱਸ ਦੇਵਾਂ ਕਿ ਜੇਕਰ ਪਹਿਲਾਂ ਵਾਲੀਆਂ ਵੀਡੀਓ ਨਹੀਂ ਦੇਖੀਆਂ Punjab GK ਦੀਆਂ, ਤਾਂ ਬਹੁਤ ਜ਼ਿਆਦਾ ਇੰਪੋਰਟੈਂਟ, ਉਹਨਾਂ ਨੂੰ ਦੇਖਣਾ ਨਾ ਭੁੱਲਣਾ ਦੋਸਤੋ। ਤਾਂ ਆਪਾਂ ਇੱਥੇ ਗੱਲ ਕਰਾਂਗੇ ਇਤਿਹਾਸ ਦੀ, ਭੂਗੋਲ ਦੀ, ਰਾਜਨੀਤਿਕ ਸ਼ਾਸਤਰ ਦੀ, ਅਰਥ ਸ਼ਾਸਤਰ ਦੀ, ਸੱਭਿਆਚਾਰ ਦੀ। ਸਾਰੇ ਕੁਐਸਚਨ ਤੁਹਾਨੂੰ ਕੀ ਹੈ, ਪੇਪਰਾਂ ਦੇ ਵਿੱਚ ਆਏ ਹੋਏ ਪੁਰਾਣੇ ਪੇਪਰ ਦੇ ਪ੍ਰਸ਼ਨ ਹਨ, ਮਤਲਬ ਕਿ PYQ ਹਨ, ਪ੍ਰੀਵੀਅਸ ਈਅਰ ਕੁਐਸਚਨ ਹਨ ਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਦੇ ਹਨ। ਸਾਰੇ ਪੇਪਰਾਂ ਦੇ ਵਿੱਚ ਇਹ ਕੁਐਸਚਨ ਪੁੱਛੇ ਜਾ ਰਹੇ ਹਨ, ਮੋਸਟ ਰਿਪੀਟਡ ਕੁਐਸਚਨ ਹੈ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਆਪਦੇ ਦੋਸਤਾਂ, ਮਿੱਤਰਾਂ, ਭੈਣਾਂ, ਭਰਾਵਾਂ ਤੇ ਰਿਸ਼ਤੇਦਾਰਾਂ ਦੇ ਵਿੱਚ। ਦੋਸਤੋ, ਜੇਕਰ ਚੈਨਲ ਤੇ ਨਿਊ ਵਿਊਅਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਦੋਸਤੋ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਹੈ ਕਿ ਪਾਕਿਸਤਾਨ ਅਤੇ ਪੰਜਾਬ ਦੇ ਵਿਚਕਾਰ ਸੀਮਾ ਕਿਸ ਨਾਮ ਵਜੋਂ ਜਾਣੀ ਜਾਂਦੀ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਸਰ ਜੀ, Radcliffe line. Pakistan and India ਦੀ ਗੱਲ ਆਉਂਦੀ ਹੈ, ਬਟ ਕੀ ਹੈ, ਪੇਪਰ ਦਾ ਕੁਐਸਚਨ ਹੈ, ਇਸ ਕਰਕੇ ਇਹਨਾਂ ਨੇ ਕੀ ਪੁੱਛ ਲਿਆ? ਪੰਜਾਬ ਪੁੱਛ ਲਿਆ। ਨੈਕਸਟ ਕੁਐਸਚਨ ਕਹਿੰਦਾ ਹੈ, ਗੁਰੂ ਕੇ ਮਹਿਲ ਦੀ ਸਥਾਪਨਾ 1573 ਵਿੱਚ ਪੰਜਾਬ ਵਿੱਚ ਕਿਸ ਦੇ ਦੁਆਰਾ ਕੀਤੀ ਗਈ ਸੀ ਜਾਂ ਦੁਆਰਾ ਕੀਤੀ ਗਈ ਸੀ? ਤਾਂ ਇਹ ਸਨ ਗੁਰੂ ਰਾਮਦਾਸ ਜੀ। ਕਾਂਸਟੇਬਲ ਦਾ ਪੇਪਰ ਹੋਇਆ ਸੀ, ਉਸ ਦੇ ਵਿੱਚ ਆਇਆ ਸੀ ਕਿ ਗੁਰੂ ਦੇ ਮਹਿਲ ਦੀ ਸਥਾਪਨਾ ਕਦੋਂ ਕੀਤੀ ਗਈ ਸੀ ਤੇ ਇੱਕ ਆਇਆ ਸੀ ਕਿਸ ਨੇ ਕੀਤੀ ਸੀ। ਤਾਂ ਦੋਨੇ ਕੁਐਸਚਨ ਬਣੇ ਆ। ਤਾਂ ਦੋਸਤੋ, Punjab Police ਵਾਲਿਆਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਇਹ, ਤਾਂ ਰਿਪੀਟਡ ਕੁਐਸਚਨ ਹੈ, ਉਹੀ ਕੁਐਸਚਨ ਵਾਰ-ਵਾਰ ਆਉਂਦੇ ਨੇ। ਅਗਲਾ ਕੁਐਸਚਨ ਕਹਿੰਦਾ ਹੈ, ਆਪਰੇਸ਼ਨ ਬਲੂ ਸਟਾਰ ਦੌਰਾਨ ਭਿੰਡਰਾਂ ਵਾਲੇ ਨਾਲ ਗੱਲਬਾਤ ਕਰਨ ਲਈ ਸ਼੍ਰੋਮਣੀ ਕਮੇਟੀ ਦੇ ਕਿਹੜੇ ਪ੍ਰਧਾਨ ਨੂੰ ਭੇਜਿਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਗੁਰਚਰਨ ਸਿੰਘ ਟੌਹੜਾ ਜੀ। ਕਿੱਥੋਂ ਦਾ ਸੀ? ਸ਼੍ਰੋਮਣੀ ਕਮੇਟੀ ਦਾ ਕਿਹੜੇ ਪ੍ਰਧਾਨ ਨੂੰ ਭੇਜੇ? ਤਾਂ ਇਹ ਯਾਦ ਰੱਖਣਾ ਹੈ, ਕਿਉਂਕਿ ਕੁਐਸਚਨ ਜਿਸ ਤਰ੍ਹਾਂ ਮਰਜ਼ੀ ਬਣ ਕੇ ਆ ਸਕਦਾ ਹੈ। ਹੇਠ ਲਿਖੇ ਵਿੱਚੋਂ ਕਿਹੜਾ ਗ੍ਰਾਮ ਪੰਚਾਇਤ ਦੀ ਆਮਦਨ ਦਾ ਸਰੋਤ ਨਹੀਂ ਹੈ? ਤਾਂ ਉਹ ਹੈ ਗ੍ਰਾਂਟ ਅਤੇ ਸਹਾਇਤਾ। ਮਾਲਵਾ ਟਰੈਕਟ ਖੇਤਰ ਕਿਹੜੇ ਦਰਿਆਵਾਂ ਦੇ ਵਿਚਕਾਰ ਆਉਂਦਾ ਹੈ? ਤਾਂ ਮਾਲਵੇ ਦੀ ਗੱਲ ਕੀਤੀ ਜਾਵੇ, ਟਰੈਕਟ ਹੈ, ਮਤਲਬ ਕਿ ਮਾਲਵਾ ਦਾ ਇਹੀ ਪੁੱਛਿਆ ਹੈ ਸਰ ਜੀ ਉਹਨਾਂ ਨੇ ਕਿ ਕਿਹੜੇ ਦਰਿਆਵਾਂ ਦੇ ਵਿਚਕਾਰ ਆਉਂਦਾ ਹੈ? ਤਾਂ ਇਹ ਹੈ ਸਤਲੁਜ ਅਤੇ ਘੱਗਰ ਨਦੀ। ਹੇਠ ਲਿਖੇ ਵਿੱਚੋਂ ਕਿਹੜਾ ਨਾਵਲ ਅੰਮ੍ਰਿਤਾ ਪ੍ਰੀਤਮ ਦੁਆਰਾ ਲਿਖਿਆ ਗਿਆ ਹੈ? ਪਿੰਜਰ। ਨੈਕਸਟ ਕੁਐਸਚਨ ਦੇਖਿਆ ਜਾਵੇ, ਕਹਿੰਦਾ ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਕਿਹੜੇ ਸ਼ਹਿਰ ਵਿੱਚ ਹੈ? ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ ਪੁੱਛਿਆ ਹੈ, ਤਾਂ ਇਹ ਹੈ ਸਰ ਜੀ ਲੁਧਿਆਣਾ ਦੇ ਵਿੱਚ। ਜੇਕਰ ਅੰਮ੍ਰਿਤਸਰ ਲਾਏ ਤਾਂ ਡੋਲੂ ਮਾਂਜਿਆ ਜਾਵੇਗਾ। ਤੇ ਕੀ ਆ, ਡੋਲੂ ਕੀ ਕਰੇਗਾ ਤੁਹਾਡਾ? 1.25 ਨੰਬਰ ਲੈ ਕੇ ਜਾਵੇਗਾ। ਵਾਹਗਾ ਅਟਾਰੀ ਬਾਰਡਰ ਸਮਾਰੋਹ ਕਿਹੜੇ ਸਾਲ ਵਿੱਚ ਹੋਇਆ? ਤਾਂ ਇਸ ਦਾ ਆਨਸਰ ਹੈ 1959। ਕਹਿੰਦਾ ਹੈ ਕਿਸ ਕਿਸਮ ਦੀ ਮਿੱਟੀ ਜੂਟ ਉਗਾਉਣ ਲਈ ਢੁਕਵੀਂ ਹੈ? ਤਾਂ ਸਭ ਤੋਂ ਪਹਿਲਾਂ ਤਾਂ ਇਹ ਦੱਸ ਦੇਣਾ ਕਿ ਜੂਟ ਕਿਹੜੀ ਰੈਵੋਲਿਊਸ਼ਨ ਦੇ ਨਾਲ ਸੰਬੰਧਿਤ ਹੈ, ਤਾਂ ਉਸ ਦਾ ਜੋ ਨਾਮ ਹੈ ਕਮੈਂਟ ਬਾਕਸ ਵਿੱਚ ਦੱਸਣਾ ਦੋਸਤੋ। ਇਹ ਤੁਹਾਡਾ ਕੀ ਹੈ, ਹੋਮਵਰਕ ਹੈ। ਤੇ ਇਸ ਦਾ ਰਾਈਟ ਆਨਸਰ ਹੈ ਜੋ ਜਲਥਲੀ ਰੇਤਲੀ ਮਿੱਟੀ।
ਅਗਲਾ ਕਹਿੰਦਾ ਹੈ, ਕਿਸ ਸਾਲ ਦਿੱਲੀ ਨੂੰ ਉੱਤਰ ਪੱਛਮੀ ਸੂਬੇ ਤੋਂ ਪੰਜਾਬ ਵਿੱਚ ਤਬਦੀਲ ਕੀਤਾ ਗਿਆ ਸੀ? ਤਾਂ ਜੋ 1857 ਦਾ ਵਿਦਰੋਹ ਹੋਇਆ ਸੀ, 1858 ਦੇ ਵਿੱਚ ਕੀ ਹੈ, ਵਾਇਸਰਾਏ ਦੀ ਆਪਣਾ ਕੀ ਹੈ, ਵਾਇਸਰਾਏ ਦੀ ਉਪਾਧੀ ਦਿੱਤੀ ਗਈ। ਤੇ 1858 ਦੇ ਵਿੱਚ ਕੀ ਹੈ, ਦਿੱਲੀ ਨੂੰ ਉੱਤਰ ਪੱਛਮੀ, ਮਤਲਬ ਕੀ ਹੈ, North West Frontier of India, ਮਤਲਬ ਕੀ ਹੈ, ਇਹ ਬਣ ਗਿਆ ਸੀ, ਤਾਂ ਪੰਜਾਬ ਵਿੱਚ ਤਬਦੀਲ ਗਿਆ। ਇਸ ਤੋਂ ਬਾਅਦ ਕੀ ਹੈ, ਪੰਜਾਬ ਵਿੱਚ ਆ ਗਿਆ ਸੀ ਤੇ 1901 ਦੇ ਵਿੱਚ ਕੀ ਹੈ, ਫਿਰ ਫੇਰ ਵੱਖ ਕਰ ਦਿੱਤਾ ਸੀ। ਤਾਂ ਇਹ ਵੀ ਯਾਦ ਰੱਖਣੀਆਂ, ਡੇਟਸ ਯਾਦ ਰੱਖਣੀਆਂ ਨੇ, ਇੱਥੇ ਕੀ ਕੀਤਾ ਸੀ, ਵੱਖ ਕੀਤਾ ਸੀ। ਅੱਗੇ ਕਹਿੰਦਾ ਹੈ, ਪਾਣੀ ਬਚਾਓ ਪੈਸਾ ਕਮਾਓ ਸਕੀਮ ਪੰਜਾਬ ਸਰਕਾਰ ਦੁਆਰਾ ਕਿਸ ਸਾਲ ਵਿੱਚ ਸ਼ੁਰੂ ਕੀਤੀ ਗਈ ਸੀ? ਤਾਂ ਪਾਣੀ ਬਚਾਓ ਪੈਸਾ ਕਮਾਓ ਸਕੀਮ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੀ ਗਈ ਸੀ। ਇਹਦਾ ਰਾਈਟ ਆਨਸਰ ਹੈ 2018 ਦੇ ਵਿੱਚ। ਨੈਕਸਟ ਕਹਿੰਦਾ ਹੈ, 2011 ਦੀ ਜਨਗਣਨਾ ਦੇ ਅਨੁਸਾਰ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਸਾਖਰਤਾ ਦਰ ਹੈ? ਤਾਂ ਸਭ ਤੋਂ ਵੱਧ ਜਿਹੜੀ ਹੈ ਜਨਗਣਨਾ ਹੈ, ਜਨਗਣਨਾ ਅਨੁਸਾਰ ਪੰਜਾਬ ਦੇ ਸਾਖਰਤਾ ਦਰ, ਮਤਲਬ ਪੜ੍ਹੇ ਲਿਖੇ ਲੋਕ, ਤਾਂ ਉਹ ਸਾਰੇ ਹੁਸ਼ਿਆਰ ਹਨ ਤੇ ਹੁਸ਼ਿਆਰਪੁਰ ਦੇ ਵਿੱਚ ਹਨ। ਤੇ ਸਭ ਤੋਂ ਵੱਧ ਜੰਗਲ ਵੀ, ਜਿੱਥੇ ਹੁਸ਼ਿਆਰ ਬੱਚੇ ਪੜ੍ਹਦੇ ਹਨ, ਜੰਗਲਾਂ ਹੇਠ ਪੜ੍ਹਦੇ ਹਨ, ਦਰੱਖਤਾਂ ਹੇਠ ਪੜ੍ਹਦੇ ਹਨ, ਤਾਂ ਜੰਗਲ ਵੀ ਉੱਥੇ ਹੀ ਜ਼ਿਆਦਾ ਹੋਣਗੇ। ਤਾਂ ਯਾਦ ਰੱਖਣਾ ਇਹ ਕੁਐਸਚਨ, ਸਭ ਤੋਂ ਵੱਧ ਜੰਗਲ ਵੀ ਹੁਸ਼ਿਆਰਪੁਰ ਵਿੱਚ ਹਨ। ਵਿਦਵਾਨਾਂ ਅਤੇ ਇਤਿਹਾਸਕਾਰਾਂ ਦੁਆਰਾ ਨਿਮਨਲਿਖਤ ਵਿੱਚੋਂ ਕਿਹੜੀ ਨਦੀ ਨੂੰ ਵੈਦਿਕ ਯੁੱਗ ਦੀ ਸਰਸਵਤੀ ਨਦੀ ਮੰਨਿਆ ਜਾਂਦਾ ਹੈ ਅਤੇ ਅਕਸਰ ਕੀ ਕਿਹਾ ਜਾਂਦਾ ਹੈ? ਤਾਂ ਉਸ ਦਾ ਰਾਈਟ ਆਨਸਰ ਹੈ ਘੱਗਰ। ਅਤੇ ਪੰਜਾਬ ਤੋਂ ਬਾਹਰ ਜਦੋਂ ਚਲੀ ਜਾਂਦੀ ਹੈ, ਉਸ ਦਾ ਨਾਮ ਕੀ ਪੈ ਜਾਂਦਾ ਹੈ? ਹਾਕਰਾ ਪੈ ਜਾਂਦਾ ਹੈ। ਯਾਦ ਰੱਖਣਾ ਹੈ, ਹਾਕਰਾ ਨਦੀ ਕਿਹਾ ਜਾਂਦਾ ਹੈ। ਪੰਜਾਬ ਤੋਂ ਬਾਹਰ ਚਲੀ ਜਾਂਦੀ ਹੈ ਜਦੋਂ, ਰਾਜਸਥਾਨ ਦੇ ਵਿੱਚ ਜਾ ਕੇ ਕੀ ਹੈ, ਇਹ ਲੁਪਤ ਹੋ ਜਾਂਦੀ ਹੈ। ਤਾਂ ਸਰਸਵਤੀ ਨਦੀ ਵੈਦਿਕ ਯੁੱਗ ਦੀ ਸਰਸਵਤੀ ਨਦੀ ਮੰਨਿਆ ਗਿਆ ਇਸ ਨੂੰ। ਸ਼ੇਰਾਂ ਵਾਲਾ ਗੇਟ ਨੇੜੇ ਪੁਰਾਣੇ ਪਟਿਆਲਾ ਸ਼ਹਿਰ ਦੇ ਉੱਤਰ ਵੱਲ ਸਥਿਤ ਬਾਰਾਦਰੀ ਗਾਰਡਨ ਮਹਾਰਾਜਾ ਦੌਰਾਨ ਕਿਹੜੇ ਮਹਾਰਾਜਾ ਦੌਰਾਨ ਬਣਾਇਆ ਗਿਆ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਸਰ ਜੀ, ਬਹੁਤ ਹੀ ਘੈਂਟ ਕੁਐਸਚਨ ਹੈ, ਤਾਂ ਰਜਿੰਦਰ ਸਿੰਘ ਜੋ ਸੀ ਇਹਨਾਂ ਦਾ ਰਾਈਟ ਆਨਸਰ ਹੈ। ਜੇਕਰ ਆ ਜਾਵੇ ਬਾਰਾਦਰੀ ਗਾਰਡਨ ਕਿੱਥੇ ਹੈ, ਤਾਂ ਜਿੱਥੇ 12 ਦਰਵਾਜ਼ੇ ਨੇ, 12 ਦਰਵਾਜ਼ਾ ਮਹਿਲਾਂ ਦੇ ਹੀ ਹੁੰਦੇ ਹਨ ਤੇ ਮਹਿਲਾਂ ਦੇ ਵਿੱਚ ਕੀ ਹੈ, ਰਾਜੇ ਰਹਿੰਦੇ ਹਨ। ਤੇ ਮਹਿਲ ਕਿੱਥੇ ਹੈ ਸਾਡਾ? ਪਟਿਆਲੇ ਰਾਜਾ ਹੈ। ਠੀਕ ਹੈ ਜੀ, ਟ੍ਰਿਕ ਹੈ ਦੋਸਤੋ ਇਹ, ਜਿਸ ਤਰ੍ਹਾਂ ਮਰਜ਼ੀ ਯਾਦ ਕਰ ਲਓ ਤੁਸੀਂ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ 1699 ਵਿੱਚ ਮਤਲਬ ਕਿਹੜੇ ਸ਼ਹਿਰ ਵਿੱਚ ਕੀਤੀ ਸੀ? ਤਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਅਨੰਦਪੁਰ ਸਾਹਿਬ ਦੇ ਵਿੱਚ ਕੀਤੀ ਸੀ, ਜਿਸ ਨੂੰ ਵਸਾਇਆ ਗੁਰੂ ਤੇਗ ਬਹਾਦਰ ਜੀ ਨੇ ਵਸਾਇਆ ਸੀ। ਅਤੇ ਪਹਿਲਾ ਨਾਮ ਕੀ ਸੀ? ਮੱਖੋਵਾਲ ਸੀ। ਮੱਖੋਵਾਲ ਜਗ੍ਹਾ ਸੀ, ਆਪਦੀ ਕੀ ਹੈ, ਮਾਤਾ ਦੇ ਨਾਮ ਤੇ ਕੀ ਹੈ, ਜਗ੍ਹਾ ਵਸਾਈ ਸੀ। ਮੱਖੋਵਾਲ ਇੱਕ ਪਿੰਡ ਸੀ ਤੇ ਉੱਥੇ ਕੀ ਅਨੰਦਪੁਰ ਸਾਹਿਬ ਜਾਂ ਕੇਸਗੜ੍ਹ ਸਾਹਿਬ ਆ ਜਾਂਦਾ ਹੈ, ਸਿੱਖਾਂ ਦਾ ਤਖਤ ਵੀ ਹੈ ਇਹ। ਅਗਲਾ ਕੁਐਸਚਨ ਕਹਿੰਦਾ ਹੈ, ਘੱਗਰ ਦਰਿਆ ਹੇਠ ਲਿਖੇ ਵਿਕਲਪਾਂ ਵਿੱਚੋਂ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚੋਂ ਲੰਘਦੀ ਹੈ? ਤਾਂ ਪਹਿਲਾਂ ਤਾਂ ਦੱਸ ਦਿਓ ਕਿ ਕਿੰਨੇ ਜ਼ਿਲ੍ਹਿਆਂ ਦੇ ਵਿੱਚੋਂ ਲੰਘਦੀ ਹੈ, ਚਾਰਾਂ ਦੇ ਵਿੱਚੋਂ, ਪੰਜਾਂ ਦੇ ਵਿੱਚੋਂ, ਤਿੰਨਾਂ ਦੇ ਵਿੱਚੋਂ ਜਾਂ ਛੇਆਂ ਦੇ ਵਿੱਚੋਂ? ਤਾਂ ਇਹ ਤਾਂ ਆਪਸ਼ਨ ਹਨ, ਤਾਂ ਕਮੈਂਟ ਬਾਕਸ ਵਿੱਚ ਦੱਸ ਦਿਓ ਦੋਸਤੋ। ਇਹ ਤਾਂ ਵੱਖਰਾ ਕੁਐਸਚਨ ਬਣ ਗਿਆ। ਹੁਣ ਕਿਹੜੇ ਕਿਹੜੇ ਹਨ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਤੁਹਾਨੂੰ ਉਹ ਪਤਾ ਹੈ ਤਾਂ ਤੁਸੀਂ ਇਹ ਕੁਐਸਚਨ ਆਰਾਮ ਨਾਲ ਕਰ ਦੋਗੇ, ਕਿਉਂਕਿ ਇੱਥੇ ਪਟਿਆਲਾ ਹੈ, ਕਿਉਂਕਿ ਇੱਥੇ ਕੀ ਹੈ, ਮੋਹਾਲੀ ਤੋਂ ਹੁੰਦੀ ਹੋਈ ਪਟਿਆਲਾ, ਪਟਿਆਲਾ ਤੋਂ ਬਾਅਦ ਸੰਗਰੂਰ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੇਖ ਲਓ, ਸੰਗਰੂਰ ਤੋਂ ਬਾਅਦ ਕਿੱਥੇ ਜਾਂਦੀ ਹੈ ਇਹ? ਮਾਨਸਾ। ਚਾਰ ਜ਼ਿਲ੍ਹਿਆਂ ਦੇ ਵਿੱਚੋਂ ਦੀ ਹੋ ਕੇ ਜਾਂਦੀ ਹੈ। ਤਾਂ ਯਾਦ ਰੱਖਣਾ ਹੈ, ਮੋਹਾਲੀ, ਪਟਿਆਲਾ, ਸੰਗਰੂਰ, ਮਾਨਸਾ, ਚਾਰ ਕੀ ਹੈ ਇਸ ਦਾ ਰਾਈਟ ਆਨਸਰ ਹੈ। ਪੇਪਰ 'ਚ ਆਇਆ ਹੋਇਆ ਕੁਐਸਚਨ ਹੈ ਦੋਸਤੋ। ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਤਾਂ ਕਰਨਾ ਹੀ ਕਰਨਾ ਹੈ। ਤੇ ਇਸ ਤੋਂ ਅਗਲਾ ਕੁਐਸਚਨ ਦੇਖਦੇ ਹਾਂ, ਹਾੜ੍ਹੀ ਦੀ ਫਸਲ ਕਿਸ ਮੌਸਮ ਵਿੱਚ ਬੀਜੀ ਜਾਂਦੀ ਹੈ? ਤਾਂ ਹਾੜ੍ਹੀ ਦੀ ਫਸਲ ਦੀ ਗੱਲ ਕੀਤੀ ਜਾਵੇ, ਸਾਉਣੀ ਦੀ ਫਸਲ ਦੀ ਪਹਿਲਾਂ ਗੱਲ ਕੀਤੀ, ਮਤਲਬ ਕੀ ਹੈ, ਇਹ ਹਾੜ੍ਹੀ ਦੀ ਫਸਲ ਹੈ ਜੋ ਗਰਮੀਆਂ ਵਿੱਚ ਤਾਂ ਹਾੜ੍ਹ ਦੇ ਮਹੀਨੇ ਆ ਕੇ ਪੱਕਦੀ ਹੈ, ਕਣਕ ਦੀ ਫਸਲ ਹੈ, ਬਟ ਕੀ ਹੈ, ਸਿਆਲਾਂ ਵਿੱਚ ਬੀਜੀ ਜਾਂਦੀ ਹੈ। ਤਾਂ ਇਹਦਾ ਰਾਈਟ ਆਨਸਰ ਕੀ ਹੋ ਜਾਵੇਗਾ? ਸਰਦੀਆਂ ਹੋ ਜਾਵੇਗਾ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ, ਸਰਦਾਰ ਊਧਮ ਸਿੰਘ ਨੇ ਜਲਿਆਂ ਵਾਲੇ ਸਾਕੇ ਦਾ ਬਦਲਾ ਲੈਣ ਲਈ ਕਿਸ ਨੂੰ ਮਾਰਿਆ ਸੀ? ਤਾਂ ਮਾਰਿਆ ਸੀ ਸਰ ਮਾਈਕਲ ਓ ਡਵਾਇਰ ਨੂੰ। ਉੱਥੇ ਹੀ ਕੀ ਹੈ, ਮਾਈਕਲ ਓ ਡਵਾਇਰ ਨੂੰ ਯਾਦ ਰੱਖਣਾ। ਜਰਨਲ ਡਾਇਰ, ਤੁਸੀਂ ਜੇ ਆਪਸ਼ਨ 'ਚ ਆ ਗਿਆ ਜਰਨਲ ਡਾਇਰ, ਤਾਂ ਜਰਨਲ ਡਾਇਰ ਆ ਗਿਆ ਤਾਂ ਇਹ ਤਾਂ ਖੁਦ ਹੀ ਵਿਚਾਰਾ ਮਰ ਗਿਆ ਸੀ, ਤਾਂ ਜਰਨਲ ਡਾਇਰ ਨਹੀਂ ਆਵੇਗਾ ਉੱਥੇ, ਮਾਈਕਲ ਓ ਡਵਾਇਰ ਆਵੇਗਾ। ਇੱਥੇ ਜਰਨਲ ਡਾਇਰ ਪਾਇਆ ਹੋਇਆ ਹੈ ਤਾਂ ਕਈ ਇਹ ਲਾ ਕੇ ਆਉਣਗੇ ਤੇ ਕੀ ਹੈ, 1.25 ਨੰਬਰ ਦੇ ਕੇ ਆਉਣਗੇ, ਲੈ ਕੇ ਨਹੀਂ ਆਉਣਗੇ। ਇੱਕ ਨੰਬਰ 1.25 ਦੇ ਕੇ ਆਉਣਗੇ, ਤਾਂ ਜਰਨਲ ਡਾਇਰ ਗਲਤ ਹੋ ਜਾਵੇਗਾ। ਸਰ ਮਾਈਕਲ ਓ ਡਵਾਇਰ ਇਸ ਦਾ ਰਾਈਟ ਆਨਸਰ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਨੂੰ ਹੋਈ ਸੀ, ਕਦੋਂ ਹੋਈ ਸੀ? ਮਤਲਬ ਸਿੱਧਾ ਇਹਨਾਂ ਦਾ ਪੁੱਛਣ ਦਾ ਮਤਲਬ ਇਹ ਹੈ ਕਿ ਕਦੋਂ ਹੋਈ ਸੀ। ਤਾਂ ਇਸ ਦਾ ਰਾਈਟ ਆਨਸਰ ਹੈ, ਸਾਰਿਆਂ ਨੂੰ ਪਤਾ ਹੈ ਕਿ 1920 ਦੇ ਵਿੱਚ ਹੋਈ ਸੀ। ਤਾਂ 16 ਨਵੰਬਰ 1920 ਕੀ ਹੈ ਇਸ ਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਤਾਂ ਕਹਿੰਦਾ ਹੈ ਕਿ 40ਵਾਂ ਕੁਐਸਚਨ ਕਹਿ ਰਿਹਾ, ਪੰਜਾਬ ਰਾਜ ਪੇਂਡੂ ਜਲ ਅਤੇ ਸੈਨੀਟੇਸ਼ਨ ਨੀਤੀ ਕਿਸ ਸਾਲ ਲਾਗੂ ਕੀਤੀ ਗਈ ਸੀ? ਤਾਂ ਇਸ ਦਾ ਰਾਈਟ ਆਨਸਰ ਹੈ ਜੀ 2014 ਦੇ ਵਿੱਚ, ਜੋ 2014 ਦੇ ਵਿੱਚ ਕੀਤੀ ਗਈ ਸੀ। ਤਾਂ ਦੋਸਤੋ, ਇਹ ਕੁਐਸਚਨ ਕਿਸ ਤਰ੍ਹਾਂ ਦੇ ਲੱਗੇ ਤਾਂ ਇਹ ਤੁਸੀਂ ਮੈਨੂੰ ਦੱਸ ਕੇ ਜਾਣਾ ਹੈ। ਜਿੰਨੇ ਵੀ ਪੰਜਾਬ ਦੇ ਗੌਰਮੈਂਟ ਦੇ ਪੇਪਰ ਹਨ, ਸਾਰਿਆਂ ਲਈ ਇੰਪੋਰਟੈਂਟ ਹੈ। Punjab GK ਬਹੁਤ ਵਧੀਆ ਰੋਲ ਅਦਾ ਕਰੇਗੀ, ਕਿਉਂਕਿ 20 ਨੰਬਰਾਂ ਦੀ Punjab GK, 30 ਨੰਬਰਾਂ ਦੀ ਇੰਡੀਆ ਤੇ 30 ਤੇ 20 ਹੋ ਗਏ 50, ਤੇ 100 ਨੰਬਰ ਦਾ ਪੇਪਰ ਆਇਆ ਤਾਂ ਉਸ ਦੇ ਵਿੱਚੋਂ 50% ਨੰਬਰ, ਜੇਕਰ 120 ਨੰਬਰ ਦਾ ਆਇਆ ਤੇ ਉਸ ਦੇ ਵਿੱਚੋਂ ਬਾਹਰੋਂ ਚੌਕਾ 48, 40 ਤੋਂ 42% ਦੇ ਵਿੱਚ ਕੀ ਹੈ ਤੁਹਾਡੇ ਨੰਬਰ GK ਹੀ ਕਵਰ ਕਰ ਜਾਵੇਗੀ। ਤੇ ਤੁਹਾਨੂੰ ਇੰਡੀਆ GK ਦੀਆਂ ਵੀਡੀਓ ਵੀ ਦਿੱਤੀਆਂ ਜਾਣਗੀਆਂ, ਬਟ ਕੀ ਹੈ ਪੰਜਾਬ GK ਤੁਹਾਡੀ ਪਹਿਲਾਂ ਮਜ਼ਬੂਤ ਕਰਨੀ ਹੈ, ਤਾਂ ਸਾਰੇ ਪੇਪਰਾਂ ਦੇ ਵਿੱਚ ਆਏ ਹੋਏ ਕੁਐਸਚਨ ਕਰਵਾਏ ਜਾਣਗੇ। ਤਾਂ ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਤਾਂ ਕਰਨਾ ਹੀ ਕਰਨਾ, ਤੇ ਜੇਕਰ ਚੈਨਲ ਤੇ ਨਿਊ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਦੋਸਤੋ, ਕਿਉਂਕਿ ਇਸ ਤਰ੍ਹਾਂ ਦੀਆਂ ਤੁਹਾਡੇ ਲਈ ਮੈਂ ਵੀਡੀਓ ਲੈ ਕੇ ਆਉਂਦਾ ਰਵਾਂਗਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇੱਕ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਹੈ ਦੋਸਤੋ ਤੁਹਾਡਾ, ਕਿਉਂਕਿ ਜੇਕਰ ਵੀਡੀਓ ਕੋਈ ਨਾ ਵਧੀਆ ਲੱਗੇ, ਕੰਟੈਂਟ ਨਾ ਵਧੀਆ ਹੋਵੇ, ਤਾਂ ਤੁਸੀਂ ਕੀ ਹੈ ਉਸ ਨੂੰ ਅਨਸਬਸਕ੍ਰਾਈਬ ਵੀ ਕਰ ਸਕਦੇ ਹੋ, ਕਿਉਂਕਿ ਆਪਾਂ ਤਾਂ ਵੀਡੀਓ ਲੈ ਕੇ ਆਉਂਦੇ ਹੀ ਰਹਿਣਾ ਹੈ। ਤਾਂ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।